ਬਿੱਟੂਆ ਕਦੇ ਤਾਂ ਤੂੰ ਕਹਿੰਦਾ ਸੀ ਕਿ ਮੈਨੂੰ ਕੋਈ ਪਾਛਪਾ ਦਾ ਨੇਤਾ ਮਿਲੇ ਤੇ ਉਹਨਾਂ ਦੇ ਮੈਂ ਖੜਕੇ ਚਪੇੜਾ ਮਾਰਨੀਆ ਨੇ ਤੇ ਅੱਜ ਉਹਨਾਂ ਦੀ ਹੀ ਗੋਦੀ ਦੇ ਵਿੱਚ ਤੁਸੀਂ ਬੈਠੇ ਨਜ਼ਰ ਆ ਰਹੇ ਨੇ ਇਹ ਬਿਆਨ ਅਰਸ਼ਦੀਪ ਕਲੇਰ ਦੇ ਵੱਲੋਂ ਦਿੱਤੇ ਜਾ ਰਹੇ ਨੇ ਤੇ ਦੱਸਤੀ ਹੈ ਕਿ ਰਵਨੀਤ ਬਿੱਟੂ ਨੇ ਅਕਾਲੀ ਦਲ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਨੇ ਤੇ ਜਿਸ ਨੂੰ ਲੈ ਕੇ ਕਿਸਾਨਾਂ ਦੇ ਕਿਸਾਨਾਂ ਨੂੰ ਲੈ ਕੇ ਜਿਹੜਾ ਕਿ ਅਕਾਲੀ ਦਲ ਦੇ ਉੱਤੇ ਪਲਟਵਾਰਤਾ ਕੀਤਾ ਗਿਆ ਤੇ ਹੁਣ ਇਸ ਤੋਂ ਬਾਅਦ ਅਕਾਲੀ ਦਲ ਪੜਕਦਾ ਹੋਇਆ ਨਜ਼ਰ ਆ ਰਿਹਾ ਤੇ ਜਿਸ ਦੇ ਤਹਿਤ ਅਰਸ਼ਦੀਪ ਕਲੇਰ ਨੇ ਹੁਣ ਰਵਨੀਤ ਬਿੱਟੂ ਨੂੰ ਲੈ ਕੇ ਪਲਟਵਾਰ ਕੀਤਾ ਤੇ ਜਿਸ ਤੋਂ ਬਾਅਦ ਉੱਥੇ ਹੀ ਉਹਨਾਂ ਨੇ ਕਿਹਾ ਕਿ ਅੱਜ ਭਾਜਪਾ ਦੇ ਵਿੱਚ ਜਾ ਕੇ ਤੁਸੀਂ ਹੁਣ ਨਵੇਂ-ਨਵੇਂ ਮੰਤਰੀ ਬਣੇ ਹੋ ਤੇ ਪਰੰਤੂ ਹੁਣ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਆਉਂਦੀਆਂ ਨੇ ਤੇ ਜਿਸ ਤੋਂ ਬਾਅਦ ਉੱਥੇ ਹੀ ਅ ਲਗਾਤਾਰ ਅਰਸ਼ਦੀਪ ਕਲੇਰ ਦੇ ਵੱਲੋਂ ਪਲਟਵਾਰਤਾ ਕੀਤਾ ਗਿਆ ਤਿੱਖੇ ਨਿਸ਼ਾਨੇ ਜਿਹੜੇ ਕਿ ਭਾਜਪਾ ਦੇ ਉੱਤੇ ਸਾਦੇ ਨੇ ਹੋਰ ਕੀ ਕੁਝ ਕਹਿਣਾ ਹੈ ਅਰਸ਼ਦੀਪ ਕਲੇਰ ਦਾ ਉਹ ਤੁਹਾਨੂੰ ਸੁਣਾਉਣਾ ਹੈ ਕੇਂਦਰੀ ਰਾਜ ਮੰਤਰੀ ਤੇ ਤਾਜ਼ੇ-ਤਾਜ਼ੇ ਭਾਜਪਾਈ ਬਣੇ ਰਵਨੀਤ ਬਿੱਟੂ ਜਿਹੜੇ ਜਾਣੇ ਜਾਂਦੇ ਨੇ ਆਪਣੇ ਬੇਤੁਕੇ ਬਿਆਨਾਂ ਦੇ ਲਈ ਅੱਜ ਰਾਜਪੁਰੇ ਦੀ ਰੈਲੀ ਦੌਰਾਨ ਇੱਕ ਨਵਾਂ ਹਸੋਈਣਾ ਬਿਆਨ ਦਿੱਤਾ ਕਹਿੰਦੇ ਜੀ ਜਿਹੜੇ ਤਿੰਨ ਕਾਲੇ ਕਾਨੂੰਨ ਭਾਰਤੀ ਜਨਤਾ ਪਾਰਟੀ ਲੈ ਕੇ ਆਈ ਸੀ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੇ ਵਿਸ਼ਵਾਸ ਦਿਵਾਇਆ ਸੀ ਕਿ ਤੁਸੀਂ ਕਾਨੂੰਨ ਲਿਆਓ ਸਾਡੀ ਕਿਸਾਨਾਂ ਦੇ ਨਾਲ ਗੱਲ ਕਰੋ ਬਿੱਟੂ ਸਾਹਿਬ ਮੈਂ ਸਮਝ ਸਕਦਾ ਕਿ ਤੁਸੀਂ ਹਤਾਸ਼ ਹੋ ਅੱਜ ਦੀ ਰੈਲੀ ਦੇ ਵਿੱਚ ਇਕੱਠ ਨਹੀਂ ਹੋਇਆ ਪੰਜਾਬੀਆਂ ਨੇ ਹੰਗਾਰਾ ਨਹੀਂ ਦਿੱਤਾ ਪਰ ਸਵਾਲ ਤਾਂ ਇਹ ਉੱਠਦਾ ਹੈ ਕਿ ਕੀ ਇਹ ਕਾਲੇ ਕਾਨੂੰਨਾਂ ਦਾ ਵਿਰੋਧ ਕੱਲਾ ਪੰਜਾਬ ਦਾ ਕਿਸਾਨ ਕਰ ਰਿਹਾ ਸੀ ਜਾਂ ਦੇਸ਼ ਦਾ ਤੇ ਭਾਰਤੀ ਜਨਤਾ ਪਾਰਟੀ ਜਿਹੜੀ ਦੇਸ਼ ਤੇ ਰਾਜ ਕਰ ਰਹੀ ਸੀ ਉਹ ਸ਼੍ਰੋਮਣੀ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਉਹਦੇ ਕਹਿ ਤੇ ਕਾਨੂੰਨ ਲਿਆਈ ਤੇ ਸਾਰੇ ਦੇਸ਼ ਨਾਲ ਤੁਸੀਂ ਗੱਲ ਹੀ ਨਹੀਂ ਕੀਤੀ ਜਿਸ ਤਰੀਕੇ ਦੀਆਂ ਸਟੇਟਮੈਂਟਾਂ ਤੁਹਾਡੀਆਂ ਆਚਾਰੀਆਂ ਨੇ ਮੈਂ ਤੁਹਾਨੂੰ ਯਾਦ ਕਰਾ ਦਿਆਂ ਕਿ ਉਹ ਸਮੇਂ ਦੀ ਗੱਲ ਹੈ ਜਦੋਂ ਤੁਸੀਂ ਦਿੱਲੀ ਦੇ ਪਾਰਕਾਂ 'ਚ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਲੱਭਦੇ ਫਿਰਦੇ ਸੀ ਔਨ ਕੈਮਰਾ ਇਹ ਗੱਲ ਬਿੱਟੂ ਸਾਹਿਬ ਕਹਿੰਦੇ ਹੁੰਦੇ ਸੀ ਕਿ ਮੈਨੂੰ ਭਾਰਤੀ ਜਨਤਾ ਪਾਰਟੀ ਦੇ ਨੇਤਾ ਮਿਲਣ ਸਹੀ ਮੈਂ ਤਾਂ ਚਪੇੜਾ ਮਾਰਨੀ ਹੈ ਇਹਨਾਂ ਦੇ ਮੂੰਹ ਤੇ ਤੇ ਬਿੱਟੂ ਸਾਹਿਬ ਸ਼੍ਰੋਮਣੀ ਅਕਾਲੀ ਦਲ ਉਸ ਸਮੇਂ ਭਾਈਵਾਲ ਸੀ ਤੇ ਜਦੋਂ ਦੋ ਪਾਰਟੀਆਂ ਐਲਾਈਅੰਸ ਦੇ ਵਿੱਚ ਹੁੰਦੀਆਂ ਨੇ ਉਹ ਕਿਸ ਲੈਵਲ ਤੇ ਗੱਲ ਕਰਦੀਆਂ ਨੇ ਮਾਫ਼ ਕਰਨਾ ਤੁਸੀਂ ਅੱਜ ਵੀ ਨਾ ਉਸ ਸੌਦੇ ਤੇੋਂ ਨਾ ਉਸ ਲੈਵਲ ਤੇੋਂ ਨੱਡਾ ਸਾਹਿਬ ਜਿਹੜੇ ਭਾਜਪਾ ਦੇ ਪ੍ਰਧਾਨ ਨੇ ਉਹਨਾਂ ਦੇ ਘਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਗੱਲ ਕਹੀ ਸੀ ਕਿ ਜੇ ਤਿੰਨ ਕਾਲੇ ਕਾਨੂੰਨਾਂ ਤੇ ਭਾਜਪਾ ਦੀ ਸਰਕਾਰ ਅੱਗੇ ਵੱਧਦੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਅਲਾਈਅንስ ਵੀ ਛੱਡੂ ਵਜ਼ੀਰੀ ਵੀ ਛੱਡੂ ਤੇ ਸ਼੍ਰੋਮਣੀ ਅਕਾਲੀ ਦਲ ਨੇ ਦੋਨੇ ਚੀਜ਼ਾਂ ਛੱਡੀਆਂ ਔਨ ਰਿਕਾਰਡ ਹੈ ਜੇ ਕਿਸੇ ਨੇ ਖੇਤੀ ਕਾਨੂੰਨਾਂ ਦੇ ਵਿਰੋਧ ਚ ਵੋਟ ਪਾਈ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਦੋ ਸੰਸਦ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਭੈਣ ਜੀ ਹਰਸਿਮਰਤ ਕੌਰ ਬਾਦਲ ਤੁਸ ਤੋਂ ਦੇ ਖਿਲਾਫ ਵੀ ਵੋਟ ਨਹੀਂ ਪਾ ਕੇ ਆ ਤੇ ਆ ਜੋ ਹੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਬੈਠੇ ਹੋ ਕਿਉਂ ਕਿਉਂਕਿ ਹੁਣ ਤੁਸੀਂ ਵਜ਼ੀਰ ਬਣ ਗਏ ਸੋ ਮੈਂ ਤੁਹਾਨੂੰ ਸਪਸ਼ਟ ਤੌਰ ਤੇ ਕੁਝ ਗੱਲਾਂ ਕਹਿਣੀਆਂ ਚਾਹਨਾ ਕਿ ਜਦੋਂ ਕੋਈ ਸਟੇਟਮੈਂਟ ਦਿੰਨੇ ਹੋ ਤਾਂ ਉਹਨੂੰ ਪਹਿਲਾਂ ਤੋਲੋ ਫਿਰ ਬੋਲੋ ਮर्यादा ਚ ਰਹਿ ਕੇ ਗੱਲ ਕਰਨੀ ਬਿਲਕੁਲ ਸਹੀ ਹੈ ਐਸੇ ਬੇਫਸੂਲ ਦੇ ਇਲਜ਼ਾਮ ਨਹੀਂ ਲਾਉਣੇ ਚਾਹੀਦੇ ਕੇਂਦਰੀ ਰਾਜ ਮੰਤਰੀ ਤੇ ਤਾਜ਼ੇ-ਤਾਜ਼ੇ ਭਾਜਪਾਈ ਬਣੇ ਰਵਨੀਤ ਬਿੱਟੂ ਜਿਹੜੇ ਜਾਣੇ ਜਾਂਦੇ ਨੇ ਆਪਣੇ ਬੇਤੁਕੇ ਬਿਆਨਾਂ ਦੇ ਅੱਜ ਰਾਜਪੁਰੇ ਦੀ ਰੈਲੀ ਦੌਰਾਨ ਇੱਕ ਨਵਾਂ ਹਸੋਈਣਾ ਬਿਆਨ ਦਿੱਤਾ। ਕਹਿੰਦੇ ਜੀ ਜਿਹੜੇ ਤਿੰਨ ਕਾਲੇ ਕਾਨੂੰਨ ਭਾਰਤੀ ਜਨਤਾ ਪਾਰਟੀ ਲੈ ਕੇ ਆਈ ਸੀ। ਸਾਨੂੰ ਸ਼੍ਰੋਮਣੀ ਅਕਾਲੀ ਦਲ ਨੇ ਵਿਸ਼ਵਾਸ ਦਿਵਾਇਆ ਸੀ ਕਿ ਤੁਸੀਂ ਕਾਨੂੰਨ ਲਿਆਓ ਸਾਡੀ ਕਿਸਾਨਾਂ ਦੇ ਨਾਲ ਗੱਲ ਕਰੋ। ਬਿੱਟੂ ਸਾਹਿਬ ਮੈਂ ਸਮਝ ਸਕਦਾ ਕਿ ਤੁਸੀਂ ਹਤਾਸ਼ ਹੋ। ਅੱਜ ਦੀ ਰੈਲੀ ਦੇ ਵਿੱਚ ਇਕੱਠ ਨਹੀਂ ਹੋਇਆ ਪੰਜਾਬੀਆਂ ਨੇ ਹੰਗਾਰਾ ਨਹੀਂ ਦਿੱਤਾ। ਪਰ ਸਵਾਲ ਤਾਂ ਇਹ ਉੱਠਦਾ ਕਿ ਕੀ ਇਹ ਕਾਲੇ ਕਾਨੂੰਨਾਂ ਦਾ ਵਿਰੋਧ ਇਕੱਲਾ ਪੰਜਾਬ ਦਾ ਕਿਸਾਨ ਕਰ ਰਿਹਾ ਸੀ ਜਾਂ ਦੇਸ਼ ਦਾ? ਤੇ ਭਾਰਤੀ ਜਨਤਾ ਪਾਰਟੀ ਜਿਹੜੀ ਦੇਸ਼ ਤੇ ਰਾਜ ਕਰ ਰਹੀ ਸੀ ਉਹ ਸ਼੍ਰੋਮਣੀ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਆ ਉਹਦੇ ਕਹਿ ਤੇ ਕਾਨੂੰਨ ਲਿਆਈ ਤੇ ਸਾਰੇ ਦੇਸ਼ ਨਾਲ ਤੁਸੀਂ ਗੱਲ ਹੀ ਨਹੀਂ ਕੀਤੀ ਜਿਸ ਤਰੀਕੇ ਦੀਆਂ ਸਟੇਟਮੈਂਟਾਂ ਤੁਹਾਡੀਆਂ ਆਚਾਰੀਆਂ ਨੇ ਮੈਂ ਤੁਹਾਨੂੰ ਯਾਦ ਕਰਾ ਦਿਆਂ ਕਿ ਉਹ ਸਮੇਂ ਦੀ ਗੱਲ ਹੈ ਜਦੋਂ ਤੁਸੀਂ ਦਿੱਲੀ ਦੇ ਪਾਰਕਾਂ 'ਚ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਲੱਭਦੇ ਫਿਰਦੇ ਸੀ ਔਨ ਕੈਮਰਾ ਇਹ ਗੱਲ ਬਿੱਟੂ ਸਾਹਿਬ ਕਹਿੰਦੇ ਹੁੰਦੇ ਸੀ ਕਿ ਮੈਨੂੰ ਭਾਰਤੀ ਜਨਤਾ ਪਾਰਟੀ ਦੇ ਨੇਤਾ ਮਿਲਣ ਸਹੀ ਮੈਂ ਤਾਂ ਚਪੇੜਾ ਮਾਰਨੀ ਹੈ ਇਹਨਾਂ ਦੇ ਮੂੰਹ ਤੇ ਤੇ ਬਿੱਟੂ ਸਾਹਿਬ ਸ਼੍ਰੋਮਣੀ ਅਕਾਲੀ ਦਲ ਉਸ ਸਮੇਂ ਭਾਈਵਾਲ ਸੀ ਤੇ ਜਦੋਂ ਦੋ ਪਾਰਟੀਆਂ ਅਲਾਈਅੰਸ ਦੇ ਵਿੱਚ ਹੁੰਦੀਆਂ ਨੇ ਉਹ ਕਿਸ ਲੈਵਲ ਤੇ ਗੱਲ ਕਰਦੀਆਂ ਨੇ ਮਾਫ਼ ਕਰਨਾ ਤੁਸੀਂ ਅੱਜ ਵੀ ਨਾ ਉਹ ਸੌਦੇ ਤੇ ਉਹ ਨਾ ਉਸ ਲੈਵਲ ਤੇ ਉਹ ਨੱਡਾ ਸਾਹਿਬ ਜਿਹੜੇ ਭਾਜਪਾ ਦੇ ਪ੍ਰਧਾਨ ਨੇ ਉਹਨਾਂ ਦੇ ਘਰ ਦੇ ਵਿੱਚ ਸ਼ਰੋਮਨੀ ਅਕਾਲੀ ਦਲ ਨੇ ਗੱਲ ਕਹੀ ਸੀ ਕਿ ਜੇ ਤਿੰਨ ਕਾਲੇ ਕਾਨੂੰਨਾਂ ਤੇ ਭਾਜਪਾ ਦੀ ਸਰਕਾਰ ਅੱਗੇ ਵੱਧਦੀ ਹੈ ਤਾਂ ਸ਼ਰੋਮਨੀ ਅਕਾਲੀ ਦਲ ਅਲਾਈਅੰਸ ਵੀ ਛੱਡੂ ਵਜ਼ੀਰੀ ਵੀ ਛੱਡੂ ਤੇ ਸ਼ਰੋਮਨੀ ਅਕਾਲੀ ਦਲ ਨੇ ਦੋਨੇ ਚੀਜ਼ਾਂ ਛੱਡੀਆਂ ਔਨ ਰਿਕਾਰਡ ਹੈ ਜੇ ਕਿਸੇ ਨੇ ਖੇਤੀ ਕਾਨੂੰਨਾਂ ਦੇ ਵਿਰੋਧ ਚ ਵੋਟ ਪਾਈ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਦੋ ਸੰਸਦ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਭੈਣ ਜੀ ਹਰਸਿਮਰਤ कौर ਬਾਦਲ ਤੁਸ ਤੋਂ ਦੇ ਖਿਲਾਫ ਵੀ ਵੋਟ ਨਹੀਂ ਪਾ ਕੇ ਆ। ਤੇ ਆ ਜੋ ਹੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਬੈਠੇ ਹੋ ਕਿਉਂ? ਕਿਉਂਕਿ ਹੁਣ ਤੁਸੀਂ ਵਜ਼ੀਰ ਬਣ ਗਏ। ਸੋ ਮੈਂ ਤੁਹਾਨੂੰ ਸਪਸ਼ਟ ਤੌਰ ਤੇ ਕੁਝ ਗੱਲਾਂ ਕਹਿਣੀਆਂ ਚਾਹਨਾ ਕਿ ਜਦੋਂ ਕੋਈ ਸਟੇਟਮੈਂਟ ਦਿੰਨੇ ਹੋ ਤਾਂ ਉਹਨੂੰ ਪਹਿਲਾਂ ਤੋਲੋ ਫਿਰ ਬੋਲੋ। ਮਰਿਆਦਾ ਚ ਰਹਿ ਕੇ ਗੱਲ ਕਰਨੀ ਬਿਲਕੁਲ ਸਹੀ ਹੈ। ਐਸੇ ਬੇਫਸੂਲ ਦੇ ਇਲਜ਼ਾਮ ਨਹੀਂ ਲਾਉਣੇ।